ਸੰਗਲ ਤਾਂ ਤਾਂ ਲਿਆਂਦਾ ਵੀ ਇਹਨਾਂ ਦੇ ਗੇਟ ਵੱਡੇ ਨਾ ਹੋਣ, ਕਿਤੇ ਆ ਲੱਗੇ ਨਾ, ਤੁਸੀਂ ਕਹਿ ਦੋ ਕਿਤੇ ਡਰਾਮੇ ਕਰਦਾ, ਤਾਂ ਲੈ ਕੇ ਆਇਆ ਮੈਂ।
ਦੋਸਤੋ, Bathinda ਦੀ ਜਿਹੜੀ ਮੇਨ ਸਬਜ਼ੀ ਮੰਡੀ ਆ, ਅਸੀਂ ਉੱਥੇ ਇਸ ਵਕਤ ਖੜੇ ਆ ਉਹਦੇ ਬਾਹਰ, ਤੇ ਉਹਦੇ ਬਾਹਰ ਅੱਜ ਅ, ਸਾਬਕਾ ਐਮਸੀ ਵਿਜੇ ਕੁਮਾਰ ਪਹੁੰਚੇ ਨੇ ਜਿੰਦੇ ਲੈ ਕੇ, ਨਾਲ ਅ, ਸੰਗਲ ਲੈ ਕੇ। ਉਹਨਾਂ ਦਾ ਕਹਿਣਾ ਕਿ ਅਸੀਂ ਜਿੰਦੇ ਲਾਉਣੇ ਆ ਇੱਥੇ ਸ- ਸਬਜ਼ੀ ਮੰਡੀ ਨੂੰ। ਕਿਉਂ ਲਾਉਣੇ ਆ, ਆਪਾਂ ਅੰਦਰ ਜਾ ਕੇ ਪੁੱਛਦੇ ਆ। ਐਮਸੀ ਸਾਹਿਬ ਵੀ ਖੜੇ ਆ, ਪ੍ਰਸ਼ਾ ਪੁਲਿਸ ਪ੍ਰਸ਼ਾਸਨ ਵੀ ਖੜਾ ਹੈਗਾ। ਕਾਫੀ ਇਕੱਠ ਇੱਥੇ ਹੋਇਆ ਹੋਇਆ ਤੇ ਆਪਾਂ ਗੱਲਬਾਤ ਮਾਮਲਾ ਜਾਣਦੇ ਵੀ ਕੀ ਹੈ, ਕਿਉਂ ਜਿੰਦੇ ਲਾਉਣੇ ਆ, ਕੀ ਕਾਰਨ ਹੈ ਸਬਜ਼ੀ ਮੰਡੀ ਦਾ, ਕੀ ਉਹਨਾਂ ਦਾ ਅ, ਮਾਮਲਾ ਕੀ ਹੈ।
ਸਰ ਬੇਨਤੀ ਹੈ ਵੀ ਜਿਹੜੀ ਮੰਨ ਲਓ ਇੱਥੇ ਤੁਹਾਡੇ ਕੋਲ ਗੋਭੀ ਦਸ ਰੁਪਏ ਦੀ ਹੈ, ਹਨਾ ਜੀ, ਸਾਨੂੰ ਬਾਜ਼ਾਰ ਦੇ ਅੰਦਰ ਉਹ ਨੱਬੇ ਰੁਪਏ ਅੱਸੀ ਰੁਪਏ ਦੀ ਮਿਲ ਰਹੀ ਹੈ।
ਹੂੰ ਹੂੰ ਦੇਖੋ, ਜਿਹੜੇ ਰੇਟ ਹੈ ਜੀ, ਉਹ ਇੱਥੇ ਮਾਰਕੀਟ ਡਰਿਵਨ ਰੇਟਸ ਨੇ।
ਮੈਂ ਉਹੀ ਬੇਨਤੀ ਕਰ ਰਿਹਾ ਤੁਹਾਨੂੰ, ਮੇਰੀ ਥੋੜ੍ਹੀ ਗੱਲ ਸੁਣ ਲਓ।
ਹਾਂਜੀ ਹਾਂ।
ਉਹ ਜਿਹੜੇ ਰੇਟ ਨਿਰਧਾਰਤ ਦੇਖੋ, ਜਿਹੜੇ ਇਹ ਆੜ੍ਹਤੀਏ ਕਰਦੇ, ਜੋ ਮੈਨੂੰ ਜਿੱਥੋਂ ਤੱਕ ਨੌਲੇਜ ਆ, ਉਹ ਤੁਹਾਡੇ ਕੋਲੇ ਲਿਸਟ ਭੇਜਦੇ ਵੀ ਆਹ ਰੇਟ ਹੈ।
ਨਹੀਂ, ਇਸ ਤਰ੍ਹਾਂ ਨਹੀਂ ਹੈ,
ਚਲੋ ਮੈਨੂੰ ਤਾਂ ਜੋ ਇਹਨਾਂ ਨੇ ਦੱਸਿਆ ਮੈਂ ਉਹ ਤੁਹਾਨੂੰ ਦੱਸ।
ਬਿਲਕੁਲ ਨਹੀਂ ਜੀ। ਇਹ ਮਾਰਕੀਟ ਦੇ ਰੇਟ ਹੁੰਦੇ ਨੇ, ਓਪਨ ਰੇਟ ਹੁੰਦੇ ਨੇ।
ਹਾਂਜੀ, ਅਸੀਂ
ਜੋ ਰੇਟ ਇਹਨਾਂ ਦੇ ਕੋਲੋਂ ਵਿਕਰੀ ਹੁੰਦੀ ਹੈ, ਉਹ ਆਪਣੇ ਕੋਲੇ ਨੋਟ ਹੁੰਦੇ ਨੇ।
ਹਾਂ ਉਹ ਨੋਟ ਹੁੰਦੀ ਹੈ।
ਹਾਂਜੀ
ਉਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਹ ਜਿਹੜੀ ਆਪਣਾ ਐਸੋਸੀਏਸ਼ਨ ਇਹਨਾਂ ਦੀ ਆੜ੍ਹਤੀ ਯੂਨੀਅਨ ਹੈ ਜਾਂ ਫਰੂਟਸ ਯੂਨੀਅਨ ਹੈ, ਜਿਹੜੇ ਫਰੂਟ ਵਾਲੇ ਆ ਉਹ ਤਾਂ ਇੱਥੇ ਸਟਿੱਕਰ ਲਾਈ ਜਾਂਦੇ ਆ ਸਾਰੇ, ਸਟਿੱਕਰ ਉਹ ਸੇਬਾਂ ਤੇ ਅੰਬਾਂ ਤੇ ਸਟਿੱਕਰ ਲਾ ਕੇ ਇੰਪੋਰਟਡ ਹੈ, ਇੱਥੇ ਹੀ ਲਾਈ ਜਾਂਦੇ।
ਹਾਂਜੀ। ਕਾਹਦੇ ਸਟਿੱਕਰ ਜੀ? ਅੱਛਾ ਜੀ, ਅੱਛਾ ਜੀ।
ਠੀਕ ਹੈ, ਇੱਕ ਅਦਰਕ ਇੱਥੇ ਜਰਦ ਉਹ ਆਪਣਾ ਤੇਜ਼ਾਬ ਨਾਲ ਧੋਈ ਜਾਂਦੇ ਸਰੇਆਮ। ਠੀਕ ਹੈ, ਸੁਣੀ ਸੁਣੀ ਚਲੋ ਮੇਰੀ ਬੇਨਤੀ ਸੁਣੋ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ। ਹਾਂਜੀ ਹਾਂਜੀ ਹਾਂਜੀ
ਕੇਲਿਆਂ ਨੂੰ ਸਰੇਆਮ ਤੁਹਾਡੇ ਦਫ਼ਤਰ ਦੇ ਸਾਹਮਣੇ ਪਕਾਇਆ ਜਾਂਦਾ, ਪਿੱਛੇ ਇਹਦੇ ਉਹ ਕੇਲਿਆਂ ਨੂੰ ਮਸਾਲਿਆਂ ਨਾਲ ਪਕਾਇਆ, ਸਾਨੂੰ ਕੈਂਸਰ ਪਰੋਸਿਆ ਜਾ ਰਿਹਾ।
ਲਾਈ।
ਜਿਹੜੀ ਦਰਜਨ ਸੁਣੀ ਸੁਣੀ ਚਲੋ, ਦਰਜਨ ਜਿਹੜੀ ਸੀਗੀ, ਦਰਜਨ ਦਾ ਹਿਸਾਬ ਸੀ ਸੱਠ ਰੁਪਏ ਦਰਜਨ, ਸੱਤਰ ਰੁਪਏ ਦਰਜਨ ਸੀ, ਅੱਜ ਸਾਨੂੰ ਇੱਕ ਸੌ ਤੀਹ ਰੁਪਏ ਦੀ ਦਰਜਨ ਪੈ ਰਹੀ ਹੈ।
ਹਾਂਜੀ, ਚਲੋ ਦੱਸੋ। ਹੂੰ ਹੂੰ
ਠੀਕ ਹੈ ਸਰ, ਮੇਰੀ ਬੇਨਤੀ ਹੈ ਵੀ ਇਸ ਬਠਿੰਡੇ ਸ਼ਹਿਰ 'ਚ ਚਾਰ ਸੌ ਰੁਪਏ ਧਨੀਆ ਵਿਕ ਗਿਆ ਸਰ, ਅੱਜ ਦੋ ਸੌ ਰੁਪਏ ਮਟਰ ਹੈ।
ਹੂੰ ਹੂੰ
ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਸਾਰਾ ਹੱਕ ਮਿਲ ਰਿਹਾ, ਸਵੇਰੇ ਉਹਨਾਂ ਤੋਂ ਲੈ ਲਿਆ।
ਹੂੰ
ਅਸੀਂ ਕੋਈ ਇਹਨਾਂ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ, ਅਸੀਂ ਅਸੀਂ ਕਹਿੰਦੇ ਹਾਂ ਵੀ ਸਾਡੇ ਤੋਂ ਜਾਇਜ਼ ਰੇਟ ਲਿੱਤੇ ਜਾਣ।
ਹੂੰ
ਜਿਹੜੇ ਜਿਹੜੇ ਰੇਟ ਇਹ ਕਰਦੇ ਆ ਇੱਥੇ ਉਹਦੀ ਬਕਾਇਦਾ ਇੱਥੇ ਇੱਕ ਜਿਵੇਂ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਸਲਾਈਡ ਲਾਣ ਇੱਥੇ, ਜਿਵੇਂ ਐਲ ਡੀ ਲੱਗਦੀ ਹੈ, ਉਹਦੇ ਤੇ ਰੇਟ ਦੱਸਣ ਵੀ ਅੱਜ ਦਾ ਰੇਟ ਮਾਰਕੀਟ ਦਾ ਇਹ ਹੈ।
ਹੂੰ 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 ਹੂੰ
ਜਿੰਨੀ ਇਹਨਾਂ ਦੇ ਆੜ੍ਹਤੀ ਯੂਨੀਅਨ ਦੇ ਮੈਂਬਰ ਹੈ ਜਾਂ ਫਰੂਟ ਦੇ ਮੈਂਬਰ ਹੈ, ਉਹ ਆਪਦਾ ਇੱਥੇ ਲਾਈਵ ਪਾਉਣ, ਲੋਕਾਂ ਨੂੰ ਪਤਾ ਲੱਗੇ ਵੀ ਗੋਭੀ ਇੱਥੋਂ ਪੰਜ ਰੁਪਈਏ ਨਿਕਲੀ ਹੈ।
ਹੂੰ ਹੂੰ ਹੂੰ।
ਠੀਕ ਹੈ ਸਰ, ਕੱਲ੍ਹ ਮੂਲੀ ਇੱਥੋਂ ਤਿੰਨ ਰੁਪਏ ਨਿਕਲੀ, ਬਾਜ਼ਾਰ 'ਚ ਚਾਲੀ ਰੁਪਏ ਹੋ ਗਈ ਸਰ।
ਅੱਛਾ ਜੀ।
ਇੱਥੇ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਰੇਹੜੀਆਂ ਨਿਕਲਦੀਆਂ ਸਰ, ਉਹ ਬੰਦੇ ਕੌਣ ਹੈ ਜਿਹੜੇ ਸਾਨੂੰ ਲੁੱਟੀ ਜਾਂਦੇ ਸਰ? ਮੇਰਾ ਕਹਿਣ ਦਾ ਮਕਸਦ ਇੰਨਾ ਹੈ।
ਦੇਖੋ ਜੀ, ਇਸ ਦੇ ਸੰਬੰਧ 'ਚ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜਾ ਇੱਥੋਂ ਦਾ ਰੇਟ ਹੁੰਦਾ ਹੈ, ਉਹ ਮਾਰਕੀਟ ਡਰਿਵਨ ਰੇਟ ਹੈ ਹੋਲਸੇਲ ਮੰਡੀ ਦਾ। ਉਹਦੇ ਵਿੱਚ ਉਦੋਂ ਬਾਅਦ ਰਿਟੇਲ ਦੇ ਵਿੱਚ ਜੋ ਰੇਟ ਵਿਕ ਰਿਹਾ, ਉਹਦੇ ਉੱਤੇ ਮਤਲਬ ਕੋਈ ਕੰਟਰੋਲਿੰਗ ਨਹੀਂ ਰੇਟ ਦੀ, ਇੱਥੋਂ ਦੀ ਵੀ ਕੋਈ ਕੰਟਰੋਲਿੰਗ ਨਹੀਂ ਹੈ। ਜੋ ਰੇਟ ਇੱਥੇ ਵਿਕਦਾ, ਉਹ ਸਾਡੇ ਕੋਲੇ ਨੋਟ ਹੁੰਦਾ ਹੈ। ਜੇ ਤੁਹਾਨੂੰ ਉਹਦੀ ਜਾਣਕਾਰੀ ਚਾਹੀਦੀ ਹੈ ਵੀ ਕੀ ਰੇਟ ਵਿਕਿਆ ਜਾਂ ਹੋਰ ਹੈ, ਉਹਦੀ ਸਾਡੇ ਕੋਲੇ ਤੁਸੀਂ ਆ ਕੇ ਜਾਣਕਾਰੀ ਲੈ ਸਕਦੇ ਹੋ।
ਇਹ ਗੱਲ ਤਾਂ ਤੁਸੀਂ ਹੁਣ ਮੰਨ ਲਈ ਨਾ ਵੀ ਇਹਨਾਂ ਕੋਈ ਕੰਟਰੋਲ ਹੈ ਨਹੀਂ ਨਾ ਇੱਥੇ ਨਾ ਕੰਟਰੋਲ।
ਕੰਟਰੋਲ ਸਰ, ਮਾਰਕੀਟ ਦਾ ਜੇ ਸਬਜ਼ੀ ਮੰਡੀ ਦਾ ਰੇਟ ਕੋਈ ਕੰਟਰੋਲ ਕੋਈ ਅਦਾਰਾ ਨਹੀਂ ਡਿਸਾਈਡ ਕਰ ਸਕਦਾ।
ਨਹੀਂ ਨਹੀਂ ਸਰ, ਕਰ ਆਖਰਕਾਰ ਅੱਜ ਤੱਕ ਅੱਜ ਤੱਕ ਸਰ ਸਰ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲੇ ਹੀ ਨਹੀਂ ਸਰ।
ਅਸੀਂ ਕੋਈ ਸਾਡੇ ਕੋਲੇ ਕੋਈ ਇਸ ਚੀਜ਼ ਦੀ ਪਾਵਰ ਨਹੀਂ ਹੈ ਵੀ ਅਸੀਂ ਇਸ ਚੀਜ਼ ਨੂੰ ਡਿਸਾਈਡ ਕਰੀਏ।
ਉਹ ਤੁਸੀਂ ਦੇਖੋ, ਇੱਕ ਆਪਦਾ ਜੋ ਕਹਿਣਾ ਚਾਹੁੰਦੇ ਹੋ ਮੁੱਦਾ ਉਹ ਕਰ ਸਕਦੇ ਹੋ, ਬਟ ਇਸ ਦੇ ਵਿੱਚ ਇਹ ਨਹੀਂ ਹੈ ਵੀ ਕੋਈ ਰੂਲ ਦੀ ਉਲੰਘਣਾ ਨਹੀਂ ਹੈ।
ਮੈਂ ਉਹੀ ਬੇਨਤੀ, ਨਹੀਂ ਨਹੀਂ, ਤੁਸੀਂ ਵੀ ਸਾਡੇ ਭਰਾ ਹੋ, ਕੋਈ ਅਸੀਂ ਇੱਥੇ ਕੋਈ ਲੜਨ ਭਿੜਨ ਨਹੀਂ ਆਏ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਤਾਂ ਇੱਕ ਮੈਸੇਜ ਜਾਵੇ ਜਿਹਦੇ ਨਾਲ ਜਿਹੜੀ ਪਾਵਰ ਤੁਹਾਡੇ ਕੋਲੇ ਹੈ ਜਾਂ ਆੜ੍ਹਤੀਆਂ ਕੋਲੇ ਪਾਵਰ ਹੈ, ਉਹ ਡੀਸੀ ਤੱਕ ਪਹੁੰਚਾ ਕੇ ਇਹਨੂੰ ਨਿਰਧਾਰਤ ਕੀਤਾ ਜਾਵੇ।
ਹੂੰ ਹੂੰ
ਜੇ ਕਰੋਨਾ ਕਾਲ ਵੇਲੇ ਹੋ ਗਿਆ ਸੀ ਤੇ ਹੁਣ ਕਿਉਂ ਨਹੀਂ?
ਦੇਖੋ ਜੀ, ਇਸ ਦੇ ਸੰਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਵੀ ਮਿਲ ਸਕਦੇ ਹੋ। ਉਹਨਾਂ ਨੂੰ ਜੇ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ, ਦਿੱਕਤ ਹੈਗੀ, ਉਹ ਉਹਨਾਂ ਨੂੰ ਦੱਸ ਸਕਦੇ ਹੋ। ਬਟ ਇੱਥੇ ਮਤਲਬ ਇਸ ਚੀਜ਼ ਦੇ ਲਈ ਸਾਡੇ ਇਹਨਾਂ ਗੇਟਸ ਨੂੰ ਜਾਂ ਹੋਰ ਉਹ ਕਰਨਾ, ਉਹ ਚੀਜ਼ ਜਾਇਜ਼ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਜਿਹੜੀ ਜਿੱਥੇ ਸਾਡੀ, ਦੇਖੋ, ਜਿੱਥੇ ਸਾਡੀ ਲੋਕੇਸ਼ਨ ਬਣਦੀ ਹੈ, ਜਿੱਥੇ ਸਾਨੂੰ ਤਕਲੀਫ ਹੈ, ਉੱਥੇ ਖੜ ਕੇ ਹੀ ਬੰਦਾ ਦੱਸੂ ਨਾ। ਜੇ ਮੇਰੇ ਦਰਦ ਇੱਥੇ ਹੋ ਰਿਹਾ ਤਾਂ ਮੈਂ ਡਾਕਟਰ ਨੂੰ ਦੱਸੂ ਮੇਰੇ ਦਰਦ ਇੱਥੇ ਹੋ ਰਿਹਾ।
ਬਿਲਕੁਲ ਬਿਲਕੁਲ, ਦੱਸਣਾ ਬਿਲਕੁਲ ਜਾਇਜ਼, ਬਿਲਕੁਲ। ਨਹੀਂ, ਮੈਨੂੰ ਚਲੋ ਇਹ ਆਈ ਸੀ ਇਨਫੋਰਮੇਸ਼ਨ ਵੀ।
ਜਿਹੜੇ ਤੁਸੀਂ ਤੁਸੀਂ ਸੈਕਟਰੀ ਹੋ, ਤੁਹਾਨੂੰ ਕੱਲ ਤੱਕ ਵੀ ਗੱਲ, ਕੱਲ ਗੱਲ ਤੁਹਾਨੂੰ ਪਤਾ ਲੱਗ ਗਈ ਸੀ ਵੀ ਆਹ ਹੋ ਰਹੀ ਹੈ ਨਾ।
ਹਾਂਜੀ ਹਾਂ। ਹੂੰ ਹੂੰ ਸਰ, ਪਤਾ ਕੀ ਹੈ, ਦੇਖੋ
ਤੁਸੀਂ ਸੁਣੋ ਸੁਣੋ ਮੇਰੀ ਬੇਨਤੀ ਸੁਣੋ ਵੀਰ ਜੀ, ਤੁਸੀਂ ਫੋਨ ਕਰ ਦਿੰਦੇ, ਅਸੀਂ ਤੁਹਾਡੇ ਕੋਲ ਵੀ ਆ ਕੇ ਬਹਿ ਸਕਦੇ, ਕੋਈ ਦਿੱਕਤ ਨਹੀਂ ਸਾਨੂੰ।
ਸਰ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਕੋਈ ਬ- ਅਸੀਂ ਇੱਥੇ ਨੌਂ ਤੋਂ ਪੰਜ ਇੱਥੇ ਹੀ ਹਾਜ਼ਰ ਬੈਠੇ ਹਾਂ।
ਨਹੀਂ ਨਹੀਂ ਭਾਈ ਸਾਹਿਬ, ਤੁਸੀਂ ਤੁਹਾਨੂੰ ਅੱਜ ਇਹ ਸਮੱਸਿਆ ਦਾ ਪਤਾ ਲੱਗਿਆ ਨਾ ਵੀ ਇੱਥੇ ਆਈ ਹੈ, ਪਹਿਲੀ ਵਾਰੀ ਪਤਾ ਲੱਗਿਆ ਨਾ।
ਹੋਰ ਹੈ, ਤੁਸੀਂ ਜਦੋਂ ਮਰਜ਼ੀ ਮੋਸਟ welcome ਹੋ, ਤੁਸੀਂ ਆਓ। ਹਾਂਜੀ ਹਾਂਜੀ।
ਸਰ, ਤੁਸੀਂ ਆਪਦੇ ਲੈਟਰ ਦੇ ਉੱਤੇ ਲਿਖ ਕੇ ਭੇਜੋ ਡੀਸੀ ਨੂੰ, ਭਾਈ ਇੱਥੇ ਸਾਨੂੰ ਸਮੱਸਿਆ ਆ ਰਹੀ ਹੈ।
ਹੂੰ ਹੂੰ ਸਰ, ਤੁਸੀਂ ਮੈਨੂੰ ਕੋਈ ਲੈਟਰ ਦਿੱਤਾ ਹੈ?
ਹਾਂ, ਦੇ ਦੇਣੇ ਲੈਟਰ, ਦੇ ਦੇਣੇ ਤੁਹਾਨੂੰ ਲੈਟਰ, ਦੇ ਦੇਣੇ ਤੁਹਾਨੂੰ ਲੈਟਰ ਦੇ ਦੇਣੇ, ਸਾਡਾ ਮਸਲਾ ਹੱਲ ਕਰੋ ਸਰ।
ਮੈਨੂੰ ਆ ਕੇ ਦਿਓ, ਦਿਓ, ਮੈਂ ਤੁਹਾਡਾ ਅੱਗੇ ਫਾਰਵਰਡ ਕਰ ਦਾਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ। ਤੁਸੀਂ ਮੈਨੂੰ, ਤੁਸੀਂ ਸਰ ਮੈਨੂੰ ਆ ਕੇ ਇੱਥੇ ਇੱਕ ਜੋ ਵੀ ਤੁਹਾਡੀ ਦਿੱਕਤ ਪਰੇਸ਼ਾਨੀ ਹੈ,
ਸਰ, ਤੁਸੀਂ ਇੱਥੇ ਸੈਕਟਰੀ ਹੋ, ਇੱਥੇ ਪੰਜ ਪੰਜ ਸੱਤ ਸੱਤ ਬੰਦਿਆਂ ਦੇ ਗਰੁੱਪ ਬਣੇ ਹੋਏ ਆ ਜਿਹੜੇ ਸਾਨੂੰ ਲੁੱਟ ਰਹੇ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ, ਅਸੀਂ ਉਹਦੀ ਜਾਂਚ ਕਰਾਂਗੇ, ਕੋਈ ਗੱਲ ਨਹੀਂ।
ਜਾਂਚ ਦਾ ਕੰਮ ਲਮਕ ਜੂ। ਇਹਨਾਂ ਨੂੰ ਸਿੱਧੇ ਕਹੋ, ਇਹਨਾਂ ਨੂੰ ਸਿੱਧੇ ਕਹੋ ਖੜੇ ਆ ਭਾਈ, ਇਹ ਦੱਸੋ ਭਈ ਆਹ ਗੱਲ ਕੀ ਹੈ।
ਆਹੇ ਨਹੀਂ ਹੁੰਦਾ ਜੀ। ਇਹ ਧਰਨਾ ਲਗਾ ਰਹੇ ਆ, ਕਹਿੰਦੇ ਲੋਕਾਂ ਦੀ।
ਤਾਂ ਸਬਜ਼ੀਆਂ ਦੇ ਰੇਟਾਂ ਨੂੰ ਲੈ ਕੇ ਇਹ ਸਾਰਾ ਮਾਮਲਾ ਸੀਗਾ। ਵਿਜੇ ਕੁਮਾਰ ਸਾਬਕਾ ਐਮਸੀ ਸੀਗੇ, ਉਹ ਸਬਜ਼ੀ ਮੰਡੀ 'ਚ ਜਿੰਦੇ ਲੈ ਕੇ ਤੇ ਸੰਗਲ ਲੈ ਕੇ ਪਹੁੰਚੇ ਸੀ ਵੀ ਇੱਥੇ ਮੰਡੀ ਨੂੰ ਜਿੰਦਾ ਲਾਉਣਾਗਾ, ਜਿਹੜੇ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ। ਇੱਥੋਂ ਸਸਤੀ ਸਬਜ਼ੀ ਲੈ ਕੇ ਬਾਹਰ ਜਾ ਕੇ ਲੋਕਾਂ ਨੂੰ ਬਹੁਤ ਮਹਿੰਗੇ ਭਾਵਾਂ ਤੇ ਵੇਚੀ ਜਾ ਰਹੀ ਹੈ, ਮਿੱਟੀ ਦੇ ਭਾਅ ਲੈ ਕੇ ਫਿਰ ਸੋਨੇ ਦੇ ਭਾਅ ਵੇਚੀ ਜਾ ਰਹੀ ਹੈ। ਤੇ ਇਹ ਮਾਮਲਾ ਸੀਗਾ। ਆ ਕੇ ਇਹਨਾਂ ਨੇ ਮੰਗ ਕੀਤੀ ਕਿ ਰੇਟ ਘਟਾਏ ਜਾਣ। ਇੱਥੇ ਸੈਕਟਰੀ ਸਾਹਿਬ ਵੀ ਸੀਗੇ, ਸੈਕਟਰੀ ਸਾਹਿਬ ਨੇ ਵੀ ਕਿਹਾ ਕਿ ਆਪਦਾ ਤੁਸੀਂ ਮੈਮੋਰੰਡਮ ਦੇ ਦਿਓ, ਇੱਥੇ ਮੰਗ ਜਿਹੜੀ ਹੈਗੀ ਆ ਲਿਖ ਕੇ ਸਾਨੂੰ ਦਿਓ, ਅਸੀਂ ਗੌਰ ਕਰਾਂਗੇ, ਉਸ ਤੇ ਅੱਗੇ ਪਹੁੰਚਾਵਾਂਗੇ ਸਰਕਾਰ ਕੋਲੇ ਕਿ ਇਹ ਇਹਦੇ ਮਾਮਲੇ ਦਾ ਹੱਲ ਕੀ ਆ। ਪੁਲਿਸ ਪ੍ਰਸ਼ਾਸਨ ਵੀ ਆ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਵਿਜੇ ਕੁਮਾਰ ਐਮਸੀ ਆ ਜਿਹੜੇ, ਉਹ ਇੱਥੇ ਫਿਲਹਾਲ ਹਜੇ ਮਾਮਲਾ ਨਿਬੜੇ ਹਜੇ ਖੜੇ ਆ। ਅੱਗੇ ਦੇਖਦੇ ਆ, ਕੋਈ ਅਪਡੇਟ ਹੋਈ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਸ ਚੈਨਲ ਤੇ ਜੁੜੇ ਰਹੋ Panj Pani Tv ਤੇ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।